ਕੋਈ ਨਹੀਂ।
ਕੋਲ ਆ ਮੇਰੇ, ਮੈਂ ਖੁਦ।
ਕਿੱਥੋਂ ਆਇਆ ਸਾਹ ਤੂੰ? ਕਿੱਥੋਂ ਆਇਆ, ਦੱਸ ਪਹਿਲਾਂ।
ਮਾਰਿਆ ਨਹੀਂ।
ਨਾ ਨਾ।
ਉਹ ਬਈ ਐਂ ਦੱਸ ਤੂੰ ਕਿੱਥੋਂ ਆ?
ਮਾਂ ਭੈਣ ਦੀ
ਕਿੱਥੋਂ ਆ ਤੂੰ? ਕਿੱਥੋਂ ਆ ਤੂੰ, ਐਂ ਦੱਸ ਪਹਿਲਾਂ।
ਇਹ ਸ਼ਾਮਲੀ ਦਾ।
ਸ਼ਾਮਲੀ ਦਾ ਇਹ ਆ। ਦੇਖੋ ਵੀਰੇ, ਇੱਕ ਬੰਦਾ ਸ਼ਾਮਲੀ ਦਾ ਗਾ ਇਹ।
ਸ਼ਾਮਲੀ ਦਾ ਨਹੀਂ ਹੈ।
ਹਾਂ।
ਸ਼ਾਮਲੀ ਦਾ ਨਹੀਂ, ਮੈਂ ਖਤੋਲੀ ਦਾ, ਮੈਂ ਰਹਿਣ ਵਾਲਾ ਖਤੋਲੀ ਦਾ ਮੈਂ ਆ।
ਅੱਛਾ, ਇਹ ਬੰਦਾ ਆਪਣੇ ਪੰਜਾਬ 'ਚ ਖੜਿਆ, ਪੰਜਾਬ ਦੇ ਵਿੱਚ ਰੋਟੀ ਖਾ ਕੇ ਹੋਟਲ ਦੇ ਵਿੱਚ ਪੰਜਾਬੀਆਂ ਨੂੰ ਗਾਲਾਂ ਕੱਢ ਰਿਹਾ ਪੰਜਾਬ ਨੂੰ ਹੈ।
ਆਈਡੀ ਵੀ।
ਆਹ ਦੇਖੋ ਬਾਈ।
ਤੈਨੂੰ ਕੋਈ ਗਲਤ ਕਿਹਾ? ਤੈਨੂੰ ਕੋਈ ਗਾਲੀ ਕੱਢੀ? ਤੈਨੂੰ ਮੈਂ ਕੁਝ ਕਿਹਾ ਫਾਲਤੂ ਉਹਨੇ ਹੋਟਲ ਦੇ? ਰਿਕਾਰਡਿੰਗ ਮੇਰੇ
यार, मैं भी भाई कुछ नहीं बोल।
ਫੇਰ ਤੂੰ ਪੰਜਾਬ ਨੂੰ ਗਾਲਾਂ ਕਿਉਂ ਕੱਢ ਰਿਹਾ ਬਾਈ?
ਕੱਢਣ ਡਿਆ? ਤੈਨੂੰ ਕੀ
ਤੇਰਾ ਪੰਜਾਬੀਆਂ ਨੇ ਕੀ ਵਿਗਾੜ ਤੇ ਪੰਜਾਬ ਨੇ ਤੇਰਾ, ਇਹ ਦੱਸ ਸਾਨੂੰ।
ਜੇ ਤੈਨੂੰ ਕਿਸੇ ਨੇ ਕਿਹਾ ਗਾਲੀ
ਹੈਂ?
ਮੈਨੂੰ ਭਾਈ ਕਿਸੇ ਨੇ
ਕਿਸੇ ਪੰਜ- ਤੈਨੂੰ ਹੋਟਲ ਆਏ ਨੇ ਪੰਜਾਬੀ, ਕਿਸੇ ਪੰਜਾਬੀ ਨੇ ਕੋਈ ਗਾਲ ਕੱਢੀ ਹੈ?
ਪਾਣੀ ਠੰਡਾ ਮਿਲਿਆ ਹੋਟਲ ਦੇ? ਤੂੰ ਪੰਜਾਬ ਨੂੰ ਕਿਉਂ ਗਾਲਾਂ ਕੱਢਣਾ? ਰਿਕਾਰਡਿੰਗ ਮੇਰੇ
ਦੱਸ ਤੂੰ ਕਿਉਂ ਗਾਲਾਂ ਕੱਢੀਆਂ ਪੰਜਾਬ ਨੂੰ ਬਾਈ?
मैंने हर चीज यार खाने को बढ़िया बताया।
तू गाली को नहीं कर रहा बस।
यार, खाने की बात बढ़िया कही।
नहीं, पंजाब को गाली नहीं कर रहा तू।
भाई, हो गई, हो गई, गलती हो गई।
ਕਿਉਂ ਹੋ ਗਈ ਗਲਤੀ ਯਾਰ?
यार, पी खा ली भाई।
यार नहीं पी- भाई, हम भी यूपी में रहते हैं, बिहार में रहते हैं।
गलती हो गई। भाई, यही गलती- भाई, यही- भाई-
बिहार हमारा है, हम भारत के नागरिक हैं। सुन मेरी बात।
भाई, यही गलती हो गई भाई, पी खा ली भाई।
हम भारत के नागरिक हैं, भारत हमारा जिंदाबाद है तो जिंदाबाद रहेगा। सुनिए मेरी बात।
जी।
दूसरी बात है भाई साहब, ये भाई साहब ने गाली निकाली पंजाब को।
ਪੰਜਾਬ ਕੋ।
ठीक है, पंजाब भी हमारा है, यूपी भी हमारा है,
हाँ।
भारत भी हमारा है।
भारत भी हमारा है। उत्तर प्रदेश सब हमारे हैं, राजस्थान जहाँ पे हमारे हैं, सब हमारे जिंदाबाद हैं भाई।
ਠੀਕ ਹੈ ਜੀ।
और जिंदा ये ये जो लोग हैं ना, इन्हीं लोगों के वजह से गंद फैल रहा है।
यही यही लोग
खाना खा रहे हैं, मैं आपका वीडियो भी डालूंगा, कोई स्क्रिप्ट डालूंगा। ये खाना खाते हुए पंजाब को नहीं भैया, गलती नहीं।
भाई, कोई गलती हो होगी, उधर तो माफ करो। उधर तो माफ करो।
गलती नहीं। सुनिए मेरी बात।
होगी भाई जी, हाथ जोड़ रहे हैं।
ये आप ਨਹੀਂ, ਸੇਵਾ ਕੁਛ ਨਹੀਂ ਕਰਨੀ ਵੀਰੇ, ਸੇਵਾ ਕੁਛ ਨਹੀਂ ਕਰਨੀ ਵੀਰੇ, ਸੇਵਾ ਕੁਛ ਨਹੀਂ ਕਰਨੀ।
ਸੇਵਾ ਕੁਛ ਕਰ ਲਓ, ਮਾਰ ਲਓ ਯਾਰ।
ਬਸ ਇਹਨੂੰ ਬੇਨਤੀ ਇਹੀ ਆ ਕਿ ਇਹਨੇ ਆਪਣੀ ਮਾਫੀ ਮੰਗ ਲਈ ਆ।
ਪੀ ਖਾ ਲਈ, ਗਲਤੀ ਹੋ ਗਈ ਬਸ।
ਹਾਂ।
ਮਾਫ਼ ਕਰ ਰਹੇ ਭਾਈ, ਹੱਥ
ਠੀਕ ਆ। ਦੂਜੀ ਗੱਲ ਇਹ ਆ, ਇਹਦੇ ਵਿੱਚ ਆ ਗਲਤ ਪੀਲਾ ਪਰਨਾ, ਇਹੀ ਪੀਲਾ ਪਰਨਾ ਨਹੀਂ ਰਹਿਣ ਦੇਣਾ।
ਰਹਿਣ ਦੇਣਾ।
ਠੀਕ ਆ, ਠੀਕ ਹੈ ਭਾਈ ਸਾਹਿਬ।
बस गलती हो गई।
ਉਹ ਗਲਤ ਕੋਈ ਬਾ- ਗੱਲ ਬੋਲੀ ਕੋਈ ਕੰਮ ਹੀ ਨਹੀਂ ਕੀਤਾ।
ਬਸ ਠੀਕ ਹੈ। ਆਪਣੇ ਪੰਜਾਬ 'ਚ ਰਹਿ ਕੇ ਜੀ ਆਪਣੇ ਪੰਜਾਬਾਂ ਨੂੰ ਪੰਜਾਬ ਨੂੰ ਗਾਲਾਂ ਕੱਢ ਰਹੇ ਜੀ, ਆਪਣੀ ਰੋਟੀ ਖਾ ਰਿਹਾ ਪੰਜਾਬ ਦੀ, ਆਪਣੇ ਪੰਜਾਬ 'ਚ ਫਿਰ ਰਿਹਾ ਇਹ, ਆਪਣੇ ਪੰਜਾਬ ਨੂੰ ਕਹਿਣਾ ਭੈਣ ਚੋਦ ਪੰਜਾਬ। ਉੱਥੇ ਹੋਟਲ ਦੇ ਆ ਬਾਈ, ਉਹ ਰਿਕਾਰਡਿੰਗਾਂ ਦਿਖਾਉਂਦੇ ਤੁਹਾਨੂੰ। ਆਈਡੀ ਦਿਖਾ ਦੇ ਸਾਥ ਤੂੰ ਆਪਣੀ।
ਗਲਤ ਫਹਿਮੀ ਹੋ, ਵੀਡੀਓ ਰਿਕਾਰਡਿੰਗ ਹੈ।
ਆਹ ਰਿਕਾਰਡਿੰਗ ਹੈਗੀ ਆ।
ਔਰ ਰਿਕਾਰਡਿੰਗ ਹੈ ਵੀਡੀਓ।
ਫਿਰ ਇਹਨੂੰ ਉੱਧਰ ਲੈ ਜਾਓ ਉਹਨੂੰ।
ਹੈਂ, ਮਾਰਨਾ ਨਹੀਂ ਹੈਗਾ ਜੀ, ਮਾਰਨਾ ਕੁੱਟਣਾ ਨਹੀਂ ਹੈਗਾ ਜੀ।
ਮਾਰਨ ਦੀ ਗੱਲ ਮਾਰਨ ਦੀ ਨਹੀਂ ਕਹਿੰਦੇ ਅਸੀਂ।
ਨਹੀਂ, ਮਾਰਨਾ ਨਹੀਂ ਵੀਰੇ, ਮਾਰਨਾ ਮਾਰਨਾ ਨਹੀਂ।
भाई, गलती हो गई मेरे, हम माफी मांगे, भाई से मांगे तो गलती हो गई यार।
ਆਪਾਂ ਇਹਨੂੰ ਕੁਛ ਬੋਲਿਆ ਨਹੀਂ ਵੀਰੇ।
पी खा ਵੀਰੇ, ਪੀ ਖਾ ਲਈ, ਗਲਤੀ ਹੋ ਗਈ ਬਸ, ਕੋਈ ਨਹੀਂ।
ਰਿਕਾਰਡਿੰਗ ਕੋਲ ਆ ਮੇਰੇ, ਮੈਂ ਖੁਦ।
ਕਿੱਥੋਂ ਆਇਆ ਸਾਹ ਤੂੰ? ਕਿੱਥੋਂ ਆਇਆ, ਦੱਸ ਪਹਿਲਾਂ।
ਮਾਰਿਆ ਨਹੀਂ।
ਨਾ ਨਾ।
ਉਹ ਬਈ ਐਂ ਦੱਸ ਤੂੰ ਕਿੱਥੋਂ ਆ?
ਮਾਂ ਭੈਣ ਦੀ ਕੱਢੀ।
ਕਿੱਥੋਂ ਆ ਤੂੰ? ਕਿੱਥੋਂ ਆ ਤੂੰ, ਐਂ ਦੱਸ ਪਹਿਲਾਂ।
ਇਹ ਸ਼ਾਮਲੀ ਦਾ।
ਸ਼ਾਮਲੀ ਦਾ ਇਹ ਆ। ਦੇਖੋ ਵੀਰੇ, ਇੱਕ ਬੰਦਾ ਸ਼ਾਮਲੀ ਦਾ ਗਾ ਇਹ।
ਸ਼ਾਮਲੀ ਦਾ ਨਹੀਂ ਹੈ।
ਹਾਂ।
ਸ਼ਾਮਲੀ ਦਾ ਨਹੀਂ, ਮੈਂ ਖਤੋਲੀ ਦਾ, ਮੈਂ ਰਹਿਣ ਵਾਲਾ ਖਤੋਲੀ ਦਾ ਮੈਂ ਆ।
ਅੱਛਾ, ਇਹ ਬੰਦਾ ਆਪਣੇ ਪੰਜਾਬ 'ਚ ਖੜਿਆ, ਪੰਜਾਬ ਦੇ ਵਿੱਚ ਰੋਟੀ ਖਾ ਕੇ ਹੋਟਲ ਦੇ ਵਿੱਚ ਪੰਜਾਬੀਆਂ ਨੂੰ ਗਾਲਾਂ ਕੱਢ ਰਿਹਾ ਪੰਜਾਬ ਨੂੰ ਹੈ।
ਆਈਡੀ ਦਿਖਾ।
ਆਹ ਦੇਖੋ ਬਾਈ।
ਤੈਨੂੰ ਕੋਈ ਗਲਤ ਕਿਹਾ? ਤੈਨੂੰ ਕੋਈ ਗਾਲੀ ਕੱਢੀ? ਤੈਨੂੰ ਮੈਂ ਕੁਛ ਕਿਹਾ ਫਾਲਤੂ ਉਹਨੇ ਹੋਟਲ ਦੇ ਰਿਕਾਰਡਿੰਗ ਮੇਰੇ
यार, मैं भी भाई कुछ नहीं बोल।
ਫੇਰ ਤੂੰ ਪੰਜਾਬ ਨੂੰ ਗਾਲਾਂ ਕਿਉਂ ਕੱਢ ਰਿਹਾ ਬਾਈ?
ਕੱਢਣ ਡਿਆ? ਤੈਨੂੰ ਕੀ
ਤੇਰਾ ਪੰਜਾਬੀਆਂ ਨੇ ਕੀ ਵਿਗਾੜ ਤਿਆ ਪੰਜਾਬ ਨੇ ਤੇਰਾ, ਇਹ ਦੱਸ ਸਾਨੂੰ।
ਜੇ ਤੈਨੂੰ ਕਿਸੇ ਨੇ ਕਿਸੇ ਗਾਲੀ
ਹੈਂ?
ਮੈਨੂੰ ਭਾਈ ਕਿਸੇ ਨੇ
ਕਿਸੇ ਪੰਜ- ਤੈਨੂੰ ਹੋਟਲ ਆਏ ਨੇ ਪੰਜਾਬ ਵੀ, ਕਿਸੇ ਪੰਜਾਬੀ ਨੇ ਕੋਈ ਗਾਲ ਕੱਢੀ ਹੈ?
ਪਾਣੀ ਠੰਡਾ ਮਿਲਿਆ ਹੋਟਲ ਦੇ? ਤੂੰ ਪੰਜਾਬ ਨੂੰ ਕਿਉਂ ਗਾਲਾਂ ਕੱਢਣਾ? ਰਿਕਾਰਡਿੰਗ ਮੇਰੇ ਕੋਲ।
ਦੱਸ ਤੂੰ ਕਿਉਂ ਗਾਲਾਂ ਕੱਢੀਆਂ ਪੰਜਾਬ ਨੂੰ ਬਾਈ?
मैंने हर चीज यार खाने को बढ़िया बताया।
तू गाली को नहीं खा रहा बस।
यार, खाने की बात बढ़िया कही।
नहीं, पंजाब को गाली नहीं खा रहा तू।
भाई, हो गई, हो गई, गलती हो गई।
ਕਿਉਂ ਹੋ ਗਈ ਗਲਤੀ ਯਾਰ?
यार, पी खा ली भाई।
यार नहीं पी- भाई, हम भी यूपी में रहते हैं, बिहार में रहते हैं।
गलती हो गई। भाई, यही गलती- भाई, यही- भाई-
बिहार हमारा है, हम भारत के नागरिक हैं। सुन मेरी बात।
भाई, यही गलती हो गई भाई, पी खा ली भाई।
हम भारत के नागरिक हैं, भारत हमारा जिंदाबाद है तो जिंदाबाद रहेगा। सुनिए मेरी बात।
जी।
दूसरी बात है भाई साहब, ये भाई साहब ने गाली निकाली पंजाब।
ਪੰਜਾਬ ਕੋ।
ठीक है, पंजाब भी हमारा है, यूपी भी हमारा है,
हाँ।
भारत भी हमारा है।
भारत भी हमारा है। उत्तर प्रदेश सब हमारे हैं, राजस्थान जहाँ पे हमारे हैं, सब हमारे जिंदाबाद हैं भाई।
ਠੀਕ ਹੈ ਜੀ।
और जिंदा ये ये जो लोग हैं ना, इन्हीं लोगों के वजह से गंद फैल रहा है।
यही यही लोग
खाना खा रहे हैं, मैं आपका वीडियो भी डालूंगा, कोई स्क्रिप्ट डालूंगा। ये खाना खाते हुए पंजाब को नहीं भैया, गलती नहीं।
भाई, कोई गलती हो होगी, उधर तो माफ करो। उधर तो माफ करो।
गलती नहीं। सुनिए मेरी बात।
होगी भाई जी, हम हाथ जोड़ रहे हैं।
ये आप ਨਹੀਂ, ਸੇਵਾ ਕੁਛ ਨਹੀਂ ਕਰਨੀ ਵੀਰੇ, ਸੇਵਾ ਕੁਛ ਨਹੀਂ ਕਰਨੀ ਵੀਰੇ, ਸੇਵਾ ਕੁਛ ਨਹੀਂ ਕਰਨੀ।
ਸੇਵਾ ਕੁਛ ਕਰ ਲਓ, ਮਾਰ ਲਓ ਯਾਰ।
ਬਸ ਇਹਨੂੰ ਬੇਨਤੀ ਇਹੀ ਆ ਕਿ ਇਹਨੇ ਆਪਣੀ ਮਾਫੀ ਮੰਗ ਲਈ ਆ।
ਪੀ ਖਾ ਲਈ, ਗਲਤੀ ਹੋ ਗਈ ਬਸ।
ਹਾਂ।
ਮਾਫ਼ ਕਰ ਰਹੇ ਭਾਈ,
ਠੀਕ ਆ। ਦੂਜੀ ਗੱਲ ਇਹ ਆ, ਇਹਦੇ ਵਿੱਚ ਆ ਗਲਤ ਪੀਲਾ ਪਰਨਾ, ਇਹੀ ਪੀਲਾ ਪਰਨਾ ਨਹੀਂ ਰਹਿਣ ਦੇਣਾ।
ਰਹਿਣ ਦੇਣਾ।
ਠੀਕ ਆ, ਠੀਕ ਹੈ ਭਾਈ ਸਾਹਿਬ।
बस गलती हो गई।
ਕੋਈ ਗਲਤ ਕੋਈ ਬਾਤ ਗੱਲ ਬੋਲੀ ਕੋਈ ਕੰਮ ਨਹੀਂ ਕੀ
ਬਸ ਠੀਕ ਹੈ।
ये तो बात सही है।
ਆਪਣੇ ਪੰਜਾਬ 'ਚ ਰਹਿ ਕੇ ਜੀ ਆਪਣੇ ਪੰਜਾਬ ਨੂੰ ਪੰਜਾਬ ਨੂੰ ਗਾਲਾਂ ਕੱਢ ਰਹੇ ਜੀ, ਆਪਣੀ ਰੋਟੀ ਖਾ ਰਹੇ ਆ ਪੰਜਾਬ ਦੀ, ਆਪਣੇ ਪੰਜਾਬ 'ਚ ਫਿਰ ਰਿਹਾ ਇਹ। ਆਪਣੇ ਪੰਜਾਬ ਨੂੰ ਕਹਿਣਾ ਭੈਣ ਚੋਦ ਪੰਜਾਬ। ਉੱਥੇ ਹੋਟਲ ਦੇ ਆ ਬਾਈ, ਆਪ ਰਿਕਾਰਡਿੰਗਾਂ ਦਿਖਾਉਂਦੇ ਤੁਹਾਨੂੰ। ਆਈਡੀ ਦਿਖਾ ਦੇ ਸਾਥ ਆਪਣੇ।
ਗਲਤ ਫਹਿਮੀ ਹੋ, ਵੀਡੀਓ ਰਿਕਾਰਡਿੰਗ
ਆਹ ਰਿਕਾਰਡਿੰਗ ਹੈਗੀ ਆ।
ਔਰ ਰਿਕਾਰਡਿੰਗ ਹੈ ਵੀਡੀਓ।
ਫਿਰ ਇਹਨੂੰ ਉੱਧਰ ਲੈ ਜਾਓ ਉਹਨੂੰ।
ਹੈਂ, ਮਾਰਨਾ ਨਹੀਂ ਹੈਗਾ ਜੀ, ਮਾਰਨਾ ਕੁੱਟਣਾ ਨਹੀਂ ਹੈਗਾ ਜੀ।
ਮਾਰਨ ਦੀ ਗੱਲ ਮਾਰਨ ਦੀ ਨਹੀਂ ਕਹਿੰਦੇ ਅਸੀਂ।
ਨਹੀਂ, ਮਾਰਨਾ ਨਹੀਂ ਵੀਰੇ, ਮਾਰਨਾ। ਮਾਰਨਾ ਨਹੀਂ।
भाई, गलती हो गई मेरे, हम माफी मांगे, भाई से मांगे तो गलती हो गई यार।
ਆਪਾਂ ਇਹਨੂੰ ਕੁਛ ਬੋਲਿਆ ਨਹੀਂ ਵੀਰੇ।
पी खा ਵੀਰੇ, ਪੀ ਖਾ ਲਈ, ਗਲਤੀ ਹੋ ਗਈ ਬਸ।